ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch। ਹੜ੍ਹਾਂ ਨੇ ਲੋਕਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਕਿ ਲੋਕਾਂ ਦਾ ਜਿੱਥੇ ਘਰ ਢਹਿ ਢੇਰੀ ਹੋ ਗਏ, ਲੋਕਾਂ ਦੀਆਂ ਫਸਲਾਂ ਤੱਕ ਖਰਾਬ ਹੋ ਗਈਆਂ, ਤਾਂ ਕਾਫੀ ਜਿਹੜਾ ਨੁਕਸਾਨ ਉਹ ਲੋਕਾਂ ਦਾ ਹੋਇਆ ਸੀ, ਜਿਹਦੇ ਚੱਲਦੇ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਿੱਥੇ ਦੌਰਾ ਕੀਤਾ ਗਿਆ, ਲੋਕਾਂ ਦੀ ਮਦਦ ਕੀਤੀ ਗਈ, ਲੋਕਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਗਿਆ। ਇੱਥੋਂ ਤੱਕ ਕਿ ਆਪਣਾ ਇੱਕ ਹੈਲੀਕਾਪਟਰ ਵੀ ਜਿਹੜਾ ਕਿ ਸੰਭਾਲ ਦਿੱਤਾ ਗਿਆ ਸੀ ਤਾਂ ਕਿ ਲੋਕਾਂ ਤੱਕ ਰਾਸ਼ਨ ਪਾਣੀ ਪਹੁੰਚਾਉਣ ਦੇ ਵਾਸਤੇ ਕਿਸੇ ਤਰੀਕੇ ਦੀ ਕੋਈ ਸਮੱਸਿਆ ਜਿਹੜੀ ਕਿ ਨਾ ਆਵੇ। ਇਸ ਦੇ ਚੱਲਦੇ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਅਮਨ ਅਰੋੜਾ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪੀੜਤ ਪਰਿਵਾਰਾਂ ਨੂੰ ਰਾਸ਼ੀ ਦੇ ਚੈੱਕ ਵੰਡੇ ਗਏ ਨੇ। ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਿਹੜੀ ਕਿ ਸਹਾਇਤਾ ਰਾਸ਼ੀ ਪ੍ਰਦਾਨ ਕੀਤੀ ਗਈ ਹੈ, ਕਿਉਂਕਿ ਇਸ ਵਾਰ ਹੜ੍ਹਾਂ ਦੀ ਮਾਰ ਨੇ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਢਹਿ ਢੇਰੀ ਕਰ ਦਿੱਤਾ ਗਿਆ ਸੀ ਕਿ ਲੋਕਾਂ ਦੀਆਂ ਛੱਤਾਂ ਤੱਕ ਵੀ ਨਹੀਂ ਰਹੀਆਂ, ਜ਼ਮੀਨਾਂ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਇਸ ਤਰੀਕੇ ਦੇ ਹਾਲਾਤ ਇਸ ਵਾਰ ਹੜ੍ਹ ਕਰਕੇ ਬਣ ਗਏ ਸੀ ਤੇ ਲੋਕਾਂ ਦੀ ਤਰਾਸਦੀ ਬਣੀ ਹੋਈ ਸੀ। ਲੋਕਾਂ ਦੇ ਦਰਦ ਨੂੰ ਸਮਝਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀ ਹਰ ਤਰੀਕੇ ਦੀ ਜਿੱਥੇ ਮਦਦ ਕੀਤੀ ਗਈ, ਤਾਂ ਹੁਣ ਰਾਸ਼ੀ ਦੇ ਨਾਲ ਵੀ ਮਦਦ ਕੀਤੀ ਗਈ ਹੈ।
ਪਾਰਟੀ ਜਿੰਦਾਬਾਦ। ਬਈ ਜੀ, ਮੈਂ ਤਾਂ ਦੋ ਹੱਥ ਕਿਹਾ ਸੀ, ਅੱਧ ਤੋਂ ਜ਼ਿਆਦਾ ਸੰਗਤ ਹੈ, ਇੱਕ ਹੱਥ ਵੀ ਨਹੀਂ ਖੜਾ ਹੋ ਰਿਹਾ। ਚਾਹ ਨਹੀਂ ਪੀ ਕੇ ਆਏ।
ਗੁਰੂ ਬਸ ਕਰ।
ਅਮਨ ਅਰੋੜਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਿਹੜੇ ਅਸਲ 'ਚ, ਉਰੇ ਆਓ, ਇੱਧਰ ਖੜੋ, ਜਿਹੜੇ ਅਸਲ 'ਚ ਬਾਹਲੇ ਤਕੜੇ ਬੁਲਾਰੇ ਹੁੰਦੇ ਨੇ ਨਾ, ਉਹ ਇੰਨੇ ਜੋਸ਼ 'ਚ ਬੋਲ ਜਾਂਦੇ ਨੇ। ਇਹ ਐ ਲੱਗ ਰਿਹਾ ਸੀ ਜਿਵੇਂ ਤਰਨ ਤਾਰਨ ਬੋਲ ਰਹੇ, ਸੁਨਾਮ ਵਾਲੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਮੇਰਾ ਵੀ ਤੇ ਮੈਨੂੰ ਇਹਨਾਂ ਦਾ ਪਤਾ ਹੈ। ਸੋ ਧੰਨਵਾਦ ਤੁਹਾਡਾ ਅਵਤਾਰ ਜੀ। ਐ ਵੀ ਤੁਹਾਡੇ ਵਾਂਗੂ, ਸਾਰਿਆਂ ਵਾਂਗੂ ਅਵਤਾਰ ਜੀ ਪਿਆਰ ਬਹੁਤ ਕਰਦੇ ਨੇ, ਸੋ ਇਸ ਕਰਕੇ ਇੰਨਾ ਕੁਝ ਕਹਿ ਜਾਂਦੇ ਨੇ। ਇਹਨਾਂ ਦੀਆਂ ਸਾਰੀਆਂ ਗੱਲਾਂ ਠੀਕ ਨੇ, ਪਰ ਇੱਕ ਗੱਲ ਹੈ ਜਿਹੜੀ ਕਹਿੰਦੇ ਹਰ ਟਾਈਮ ਹਾਜ਼ਰ ਰਹਿੰਦੇ ਨੇ, ਉਹ ਹਾਜ਼ਰ ਰਹਿਣ ਵਾਲੇ ਮੈਂ ਗੁਸਤਾਖੀ ਦੀ ਮਾਫੀ ਮੰਗਦਾ, ਕਿਉਂਕਿ ਉਹ ਰਿਹਾ ਨਹੀਂ ਜਾਂਦਾ ਹੈਗਾ ਹੁਣ, ਕਿਉਂਕਿ ਇੰਨੇ ਕੁ ਪਾਸੇ ਉਲਝੇ ਰਹੀਦਾ। ਪਹਿਲਾਂ 3-4 ਦਿਨ ਉਧਰ ਲੱਗੇ, ਇੱਕ ਦਿਨ ਅਹਿਮਦਾਬਾਦ ਜਾਣਾ ਪਿਆ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸਮਾਗਮ ਮਨਾ ਰਿਹਾ, ਫਿਰ ਲਖਨਊ ਸੀਗੇ, ਫਿਰ 2 ਦਿਨ ਤਰਨ ਤਾਰਨ ਸੀਗੇ, ਕੱਲ੍ਹ ਹੁਸ਼ਿਆਰਪੁਰ ਸੀਗੇ, ਹੁਣ ਅੱਜ ਇੱਥੇ ਕਰਕੇ ਫਿਰ ਸ਼ਾਮ ਨੂੰ ਮਲੋਟ, ਮਲੋਟ ਤੋਂ ਫਿਰ ਰਾਤ ਨੂੰ ਤਰਨ ਤਾਰਨ ਪਹੁੰਚਣਾ। ਸੋ ਆਹੀ ਇੱਕ ਗੱਲ ਹੈ ਜਿਹੜੀ ਉਹ ਨਹੀਂ ਹਜੇ ਮੈਨੂੰ ਕਮੀ ਮਹਿਸੂਸ ਹੁੰਦੀ ਹੈ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਸਾਰੀ। ਸੋ ਸਾਰੇ ਮੇਰੇ ਵੀਰੋ, ਤੁਸੀਂ ਮੇਰੇ ਪਰਿਵਾਰ ਦਾ ਹਿੱਸਾ ਹੋ, ਤੁਸੀਂ ਸਾਰੇ ਅੱਜ ਇੱਥੇ ਆਏ ਹੋ, ਤੁਹਾਡਾ ਧੰਨਵਾਦ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਜਿਸ ਮਕਸਦ ਦੇ ਲਈ ਆਪਾਂ ਅੱਜ ਇਕੱਠੇ ਹੋਏ ਹਾਂ, ਉਹ ਅਵਤਾਰ ਜੀ ਨੇ ਬੜੇ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਿਆ ਹੀ ਹੈ ਕਿ ਜੋ ਖਰਾਬਾ ਹੋਇਆ ਸੀਗਾ, ਬਹੁਤ ਭਾਰੀ ਮੀਂਹ ਪਏ ਔਰ ਆਪਣੇ ਤਾਂ ਚਲੋ ਫੇਰ ਆਪਣੇ ਇਲਾਕੇ 'ਚ ਬੱਚਤ ਰਹਿ ਗਈ। ਜਿਹੜੇ ਮਾਝੇ ਦੇ, ਦੁਆਬੇ ਦੇ ਜਿਹੜੇ 8-9 ਜ਼ਿਲ੍ਹੇ ਸੀਗੇ, ਜਿੱਧਰੋਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ, ਇਹਨਾਂ ਸਾਰਿਆਂ ਦੇ ਵਿੱਚ ਬੜਾ ਵੱਡਾ ਨੁਕਸਾਨ ਹੋਇਆ ਤੇ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪਾਰਟੀ ਨੇ ਫੈਸਲਾ ਕੀਤਾ ਕਿ ਉਹਨਾਂ ਲੋਕਾਂ ਦੇ ਨਾਲ ਖੜਨਾ ਹੈ। ਰਿਲੀਫ ਵਾਲਾ ਕੰਮ ਸੀ ਜਿਹੜਾ ਉਹ ਵੱਡੇ ਪੱਧਰ ਦੇ ਉੱਪਰ ਚੱਲਿਆ, ਕਿਉਂਕਿ ਮੇਰੇ ਆਪ ਇਹ ਕੰਮ ਸਾਰਾ ਹੱਥੀਂ ਨਿਕਲਿਆ ਤੇ ਜਿੰਨਾ ਜ਼ਿਲ੍ਹਿਆਂ ਦੇ ਵਿੱਚ ਬੱਚਤ ਸੀਗੀ ਉਹਨਾਂ ਜ਼ਿਲ੍ਹਿਆਂ ਦੀਆਂ ਡਿਊਟੀਆਂ ਵੀ ਉੱਧਰ ਲੱਗੀਆਂ, ਕਿਉਂਕਿ ਇੰਨੇ ਇੰਨੇ ਅਸੀਂ ਢੋਲੇ ਵਾਲੇ ਪਿੰਡ ਗਏ ਅਜਨਾਲੇ ਦੇ ਵਿੱਚ 12-12 ਫੁੱਟ ਪਾਣੀ ਰਾਵੀ ਦੇ ਕੰਢੇ ਤੇ, ਹਰੀਕੇ ਪੱਤਨ ਮਰੜ ਪਿੰਡ ਗਏ, ਉੱਥੇ ਇੱਕ ਘਰ ਦੀ, ਕਿਉਂਕਿ ਜ਼ਮੀਨ ਪਿੰਡ ਉੱਚਾ ਵਸਿਆ ਹੋਇਆ ਸੀਗਾ, ਦਰਿਆ ਨੀਵਾਂ ਸੀਗਾ 50-60 ਫੁੱਟ, ਤੇ ਰਾਤੋਂ ਰਾਤ 5 ਕਨਾਲਾਂ ਇੱਕ ਬੰਦੇ ਦੀਆਂ, ਕਿਸਾਨ ਦੀਆਂ 5 ਕਨਾਲਾਂ ਜ਼ਮੀਨ ਸੀ, ਉਹਦੀ ਸਾਰੀ ਦੀ ਸਾਰੀਆਂ ਦਰਿਆ ਰੋੜ ਕੇ ਲੈ ਗਿਆ। ਸੋ ਇੰਨੇ ਵੱਡੇ ਭਾਰੀ ਨੁਕਸਾਨ ਹੋਏ ਜਿਹੜੇ ਕਿ ਕਦੇ ਪੂਰੇ ਨਹੀਂ ਕੀਤੇ ਜਾ ਸਕਦੇ ਹੈਗੇ, ਪਰ ਫਿਰ ਵੀ ਸਰਕਾਰ ਨੇ ਔਰ ਪਾਰਟੀ ਨੇ ਫੈਸਲਾ ਕੀਤਾ ਕਿ ਜੋ ਵੀ ਹੋ ਸਕਦਾ ਹੈ ਉਹ ਕੀਤਾ ਜਾਊਗਾ। ਰਿਲੀਫ ਵਾਲਾ ਕੰਮ ਵੱਡੇ ਪੱਧਰ ਦੇ ਉੱਪਰ ਚੱਲਿਆ ਔਰ ਇਸ ਲੈਵਲ ਤੱਕ ਤੁਸੀਂ ਵੀ ਸਾਰਿਆਂ ਨੇ ਸੁਨਾਮ ਸ਼ਹਿਰ ਚੋਂ ਵੀ, ਪਿੰਡਾਂ ਦੇ ਵਿੱਚ ਵੀ ਸਾਰੇ ਸਾਥੀਆਂ ਨੇ ਆਪਾਂ ਗੱਡੀ ਇੱਥੋਂ ਭਰ ਕੇ ਭੇਜੇ ਜਦੋਂ ਉਹਨਾਂ ਨੂੰ ਲੋੜ ਸੀਗੀ ਪਸ਼ੂਆਂ ਦੇ ਚਾਰੇ ਦੀ ਤੇ ਹੋਰ ਬਾਕੀ ਸਾਰੀਆਂ ਚੀਜ਼ਾਂ ਦੀ, ਤੇ ਇੱਥੋਂ ਤੱਕ ਸਾਰਿਆਂ ਨੇ ਹੈਲਪ ਕੀਤੀ ਕਿ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਆਪ ਕਹਿਣਾ ਪਿਆ ਕਿ ਭਾਈ ਰੁਕ ਜਾਓ, ਹੁਣ ਸਾਡੇ ਕੋਲ ਸਮਾਨ ਵਾਧੂ ਪਿਆ। ਪਰ ਹੁਣ ਰੀਹੈਬਿਲਿਟੇਟ ਕਰਨ ਦਾ ਜਿਹੜਾ ਕੰਮ ਹੈ ਉਹ ਸਰਕਾਰ ਨੇ ਸ਼ੁਰੂ ਕੀਤਾ। 20,000 ਰੁਪਏ ਤੱਕ ਜਿਹੜਾ ਹੈਗਾ ਮੁਆਵਜ਼ਾ ਉਹ ਹਰ ਏਕੜ ਨੂੰ ਜਿਹਦੀ ਫਸਲ ਖਰਾਬ ਹੋਈ ਹੈ ਉਹਨੂੰ, ਜਿਹੜਾ ਕਿ ਹੁਣ ਤੱਕ ਦਾ ਹਾਈਐਸਟ ਹੈ ਪੂਰੇ ਮੁਲਕ ਦੇ ਵਿੱਚ, ਇੰਨਾ 20,000 ਰੁਪਏ ਪ੍ਰਤੀ ਏਕੜ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਦੇ ਕਿਸੇ ਸਰਕਾਰ ਨੇ ਫਸਲ ਦਾ ਮੁਆਵਜ਼ਾ ਦਿੱਤਾ ਨਹੀਂ ਹੈਗਾ। ਔਰ ਫਿਰ ਉਸ ਤੋਂ ਵੀ ਵੱਡੀ ਲੋੜ ਇਹ ਸੀ ਕਿ ਸਮਾਂ ਰਹਿੰਦੇ ਦਿੱਤਾ ਜਾਵੇ। ਨਹੀਂ ਹੁੰਦਾ ਕੀ ਸੀਗਾ, ਹੜ੍ਹ ਆ ਜਾਂਦੇ ਸੀਗੇ, ਮਾਰ ਪੈ ਜਾਂਦੀ ਸੀਗੀ, ਮਹੀਨਿਆਂ ਬੱਧੀ ਸਾਲਾਂ ਬੱਧੀ ਲੋਕ ਅਫਸਰਾਂ ਦੇ ਦਫ਼ਤਰਾਂ ਦੇ ਚੱਕਰ ਨੇ ਜਿਹੜੇ ਉਹ ਕੱਢਦੇ ਰਹਿੰਦੇ ਸੀਗੇ ਤੇ ਮੁੜ ਕੇ ਦਿੱਤਾ ਨਾ ਦਿੱਤਾ ਇੱਕ ਬਰਾਬਰ ਹੋ ਜਾਂਦਾ ਸੀਗਾ। ਸੋ ਸਾਡੀ ਕੋਸ਼ਿਸ਼ ਇਹੀ ਰਹੀ ਹੈ, ਪਹਿਲੇ ਦਿਨ ਹੀ ਫੈਸਲਾ ਹੋ ਗਿਆ ਸੀਗਾ ਕਿ ਵਿਦਇਨ ਦਿਸ ਮੰਥ, ਯਾਨੀ ਕਿ ਜਿਹੜਾ ਵੀ ਪਿਛਲਾ ਮਹੀਨਾ ਨਿਕਲ ਗਿਆ ਤੱਕ ਸਾਰੇ ਦੇ ਜਿਹੜੇ ਲੋਕਾਂ ਦੇ ਪੈਸੇ ਨੇ ਜਿਹੜੇ ਉਹ ਪੈ ਜਾਣਗੇ। ਅੱਜ ਵੀ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਸੈਂਕਸ਼ਨ ਲੈਟਰਸ ਨੇ ਜਿਹੜੇ ਉਹ ਤੁਹਾਨੂੰ ਦੇਣ ਲੱਗੇ ਆ ਔਰ ਪੈਸੇ ਨੇ ਜਿਹੜੇ ਉਹ ਤੁਹਾਡੇ ਖਾਤਿਆਂ ਦੇ ਵਿੱਚ ਜਾਂ ਟ੍ਰਾਂਸਫਰ ਹੋ ਗਏ ਹੋਣਗੇ ਤੇ ਜਾਂ ਹੁਣ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਐਸਡੀਓ ਸਾਹਿਬ ਜਾਂ ਹੋ ਗਏ ਹੋਣਗੇ ਤੇ ਜਾਂ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਪੈਸੇ ਨੇ ਜਿਹੜੇ ਤੁਹਾਡੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਹੋ ਜਾਣਗੇ, ਤਾਂ ਕਿ ਜੋ ਨੁਕਸਾਨ ਹੋਇਆ ਉਹਦਾ ਆਪਾਂ ਜਿੰਨੀ ਕੁ ਵੀ ਮੈਕਸਿਮਮ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾ ਕੇ ਭਰਪਾਈ ਕਰ ਸਕਦੀ ਹੈ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰੇ ਆਏ ਹੋ ਅੱਜ ਆਪਣੇ ਰੁਝੇਵੇਂ ਛੱਡ ਕੇ, ਕੰਮ ਛੱਡ ਕੇ, ਸਾਰੇ ਮੇਰੇ ਸਾਥੀ ਮਨਿੰਦਰ ਜੀ ਹੋਣੀ, ਐਸਡੀਐਮ ਸਾਹਿਬ ਹੋਣੀ, ਮੁਕੇਸ਼ ਜੀ, ਅਵਤਾਰ ਜੀ, ਸਾਰੇ ਸਤਿਕਾਰਯੋਗ ਸਾਥੀ ਗੁਰਦੀਪ ਹੋਣੀ, ਸਾਰੇ ਮੇਰੇ ਭਰਾ ਹੋ, ਤੁਸੀਂ ਪਰਿਵਾਰ ਹੋ ਮੇਰਾ ਆਪਣਾ, ਤੇ ਤੁਸੀਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਇੱਕ ਉਚੇਚੇ ਤੌਰ ਤੇ ਇੱਕ ਹੋਰ ਵੀ ਤੁਹਾਨੂੰ ਜਾਣਕਾਰੀ ਵੀ ਦੇਣੀ ਹੈ, ਬੇਨਤੀ ਵੀ ਕਰਨੀ ਹੈ ਕਿ ਪਰਸੋਂ ਨੂੰ ਯਾਨੀ ਕਿ 5 ਤਾਰੀਖ ਨੂੰ ਢੱਡਰੀਆਂ ਵਿੱਚ ਆਪਾਂ ਇੱਕ ਸਰਕਾਰੀ ITI ਹੈ ਜਿਹੜੀ ਉਹ ਬਣਵਾ ਰਹੇ ਹਾਂ 13 ਕਰੋੜ 54 ਲੱਖ ਰੁਪਏ ਦੀ ਲਾਗਤ ਦੇ ਨਾਲ। ਸ਼ਾਨਦਾਰ ITI ਬਣਨ ਜਾ ਰਹੀ ਜਿਹੀ ਸਾਰੇ ਪੰਜਾਬ ਦੇ ਵਿੱਚ ਨਹੀਂ ਹੋਣੀ ਹੈਗੀ। ਕਾਫੀ ਲੰਬੇ ਸਮੇਂ ਤੋਂ ਮੈਂ ਇਸ ਪ੍ਰੋਜੈਕਟ ਦੇ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦਾ ਹੁਣ ਪਰਸੋਂ ਆਪਾਂ ਉਹਦੀ ਉਦਘਾਟਨ ਜਿਹੜਾ ਉਹ ਕਰਾਉਣਾ, ਨੀਂਹ ਪੱਥਰ ਰਖਾਉਣਾ ਹੈ। ਤੇ ਇਹਦੇ ਲਈ ਉਚੇਚੇ ਤੌਰ ਦੇ ਉੱਪਰ ਮੈਂ ਬੇਨਤੀ ਕੀਤੀ ਹੈ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ, ਕਿਉਂਕਿ ਉਹਨਾਂ ਦਾ ਨਗਰ ਹੈ, ਉਹਨਾਂ ਮੇਰੀ ਇੱਛਾ ਸੀ ਕਿ ਇਹੋ ਜਿਹਾ ਸ਼ੁਭ ਕੰਮ ਹੈ ਜਿਹੜਾ ਉਹਨਾਂ ਦੇ ਹੱਥੋਂ ਹੋਣਾ ਚਾਹੀਦਾ। ਸੋ 2 ਵਜੇ ਉਹ ਵੀ ਪਹੁੰਚਣਗੇ ਨੀਂਹ ਪੱਥਰ ਰੱਖਣ ਦੇ ਲਈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਪਰਸੋਂ ਉੱਥੇ ਜ਼ਰੂਰ ਪਹੁੰਚਣਾ। ਤੇ ਇਸ ਤੋਂ ਇਲਾਵਾ ਇੱਕ ਬੇਨਤੀ ਇਹ ਹੈ ਕਿ ਤਰਨਤਾਰਨ ਵੀ ਬਾਈ ਇਲੈਕਸ਼ਨ ਚੱਲ ਰਹੀ ਹੈ ਭਾਈ, ਜਿੰਨਾ ਯੋਗਦਾਨ ਪਾ ਸਕਦੇ ਹੋ ਸਾਰੇ ਉੱਥੇ ਕੋਈ ਯਾਰ ਦੋਸਤ ਮਿੱਤਰ ਸਗੇ ਸੰਬੰਧੀ ਜਿਹੜੇ ਹੈਗੇ ਜਿਨ੍ਹਾਂ ਦੇ ਵੀ, ਉਹ ਜਾ ਕੇ ਉੱਥੇ ਚਾਹੇ ਜਾ ਕੇ ਕਹਿ ਕੇ ਆਓ, ਚਾਹੇ ਫੋਨ ਤੇ ਕਹੋ, ਤਾਂ ਕਿ ਇਹ ਇਲੈਕਸ਼ਨ ਵੀ ਸਰਕਾਰ ਦੇ ਲਈ ਔਰ ਪਾਰਟੀ ਦੇ ਲਈ ਜਿੱਤਣੀ ਬੜੀ ਜ਼ਰੂਰੀ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਜ਼ਾਰਿਸ਼ ਕਰੂੰਗਾ ਕਿ ਜਿਹੜੇ ਜਿਹੜੇ ਸਾਡੇ ਕਿਸਾਨ ਭਰਾ ਦਾ ਨਾਮ ਇੱਥੋਂ ਮੰਚ ਤੋਂ ਬੋਲਿਆ ਜਾਵੇ ਤੇ ਉਹਦੇ ਨਾਲ ਹੀ ਸਾਡੀ ਨਗਰ ਦੀ ਜਿਹੜੀ ਸਮੁੱਚੀ ਟੀਮ ਆ ਆਮ ਆਦਮੀ ਪਾਰਟੀ ਦੀ ਪੰਚਾਇਤ, ਉਹ ਨਾਲ ਆਵੇ। ਸਭ ਤੋਂ ਪਹਿਲਾਂ ਜਰਨੈਲ ਸਿੰਘ ਪੁੱਤਰ ਸ਼੍ਰੀ ਮੁਕੰਦ ਸਿੰਘ ਸੁਨਾਮ ਡੀ ਤੋਂ, ਉਹ ਆਉਣ ਅਤੇ ਆਪਣਾ ਜਿਹੜਾ ਸੈਂਕਸ਼ਨ ਲੈਟਰ ਪ੍ਰਾਪਤ ਕਰਨ। ਇਸ ਉਪਰੰਤ ਜਸਵਿੰਦਰ ਸਿੰਘ ਪੁੱਤਰ ਲਾਭ ਸਿੰਘ ਲਖਮੀਰ ਵਾਲਾ, ਜਸਵਿੰਦਰ ਸਿੰਘ ਪੁੱਤਰ ਲਾਭ ਸਿੰਘ ਪਿੰਡ ਲਖਮੀਰ ਵਾਲਾ। ਇਸ ਵਾਰ ਗੁਰਦੀਪ ਸਿੰਘ ਪੁੱਤਰ ਭਗਵੰਤ ਸਿੰਘ ਪਿੰਡ ਲਖਮੀਰ ਵਾਲਾ, ਸੁਖਦੀਪ ਸਿੰਘ ਪੁੱਤਰ ਭਗਵੰਤ ਸਿੰਘ ਲਖਮੀਰ ਵਾਲਾ। ਸਾਥੀ ਇੱਕ ਸਾਈਡ ਤੋਂ ਦੀ ਆਈ ਜਾਣ। ਪੁੱਤਰ
ਚੱਲ।
ਤੇ ਜਿਨ੍ਹਾਂ ਸਾਥੀਆਂ ਨੂੰ ਸੈਂਕਸ਼ਨ ਲੈਟਰ ਮਿਲ ਜਾਣਗੇ, ਜਖੇਪਲ ਦੀ ਸਮੁੱਚੀ ਟੀਮ ਕੁਲਵੀਰ ਕੌਰ ਪੁੱਤਨੀ ਕੁਲਵਿੰਦਰ ਸਿੰਘ, ਕਾਲਾ ਸਿੰਘ ਪੁੱਤਰ ਨਿਰੰਜਨ ਸਿੰਘ, ਭੁਪਿੰਦਰ ਸਿੰਘ ਪੁੱਤਰ ਫੌਜਾ ਸਿੰਘ। ਇਸ ਉਪਰੰਤ ਪਿੰਡ ਭਰੂਰ ਤੋਂ ਬਲਵਿੰਦਰ ਸਿੰਘ ਉਹ ਤਿਆਰ ਰਹਿਣ। ਬਲਵਿੰਦਰ ਸਿੰਘ ਪੁੱਤਰ ਦਲੀਪ ਸਿੰਘ ਪਿੰਡ ਭਰੂਰ, ਭਰੂਰ ਦੀ ਸਾਡੀ ਸਮੁੱਚੀ ਟੀਮ ਨਾਲ ਆ ਜੀ। ਤੇ ਜਿਨ੍ਹਾਂ ਸਾਥੀਆਂ ਨੂੰ ਸੈਂਕਸ਼ਨ ਲੈਟਰ ਮਿਲ ਗਏ ਨੇ, ਇੱਕ ਵਾਰ ਉਹ ਕੁਰਸੀਆਂ ਤੇ ਬੈਠ ਜਾਣ, ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਫੋਟੋ ਹੋ ਜਾਵੇ। ਸੋ ਸਾਰਿਆਂ ਨੂੰ ਬੇਨਤੀ ਹੈ।
ਉਹ ਨੂੰ ਮੈਂ ਤਾਂ ਉਧਰ ਵਗ ਜਾਂਦੇ ਜਾਂਦੇ ਜਾਂਦੇ।
ਬਖਸ਼ੀਵਾਲ ਪਿੰਡ ਬਖਸ਼ੀਵਾਲ ਤੋਂ ਬਹਾਦਰ ਖਾਨ ਪੁੱਤਰ ਬਿਲਗਾ ਖਾਨ ਪਿੰਡ ਬਖਸ਼ੀਵਾਲ। ਇਸ ਤੋਂ ਬਾਅਦ ਗੁਰਜੰਟ ਸਿੰਘ ਪੁੱਤਰ ਕਰਤਾਰ ਸਿੰਘ ਬਖਸ਼ੀਵਾਲ। ਸੁਰਜੀਤ ਸਿੰਘ ਪੁੱਤਰ ਮੁਕੰਦ ਸਿੰਘ ਬਖਸ਼ੀਵਾਲ। ਗੁਰਪ੍ਰੀਤ ਸਿੰਘ ਪੁੱਤਰ ਅਮਰੀਕ ਸਿੰਘ ਪਿੰਡ ਸ਼ੇਰੋਂ, ਸ਼ੇਰੋਂ ਦੀ ਸਾਡੀ ਸਮੁੱਚੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ, ਸਾਡੀ ਸਾਰੀ ਟੀਮ ਆ ਜਾਣ। ਇਸ ਤੋਂ ਬਾਅਦ ਨਾਜਰ ਸਿੰਘ ਪੁੱਤਰ ਕਰਨੈਲ ਸਿੰਘ ਸ਼ੇਰੋਂ। ਇਸ ਤੋਂ ਬਾਅਦ ਸ਼ਾਹਪੁਰ ਦੀ ਸਾਡੀ ਸਮੁੱਚੀ ਟੀਮ ਮੰਚ ਤੇ ਆ ਜੇ। ਗੁਰਜੰਟ ਸਿੰਘ ਪੁੱਤਰ ਕੁਲਵੰਤ ਸਿੰਘ ਸ਼ਾਹਪੁਰ ਦੇ ਸਰਪੰਚ ਮਲਕੀਤ ਸਿੰਘ ਜੀ ਸਾਡੇ ਸਾਰੀ ਸਮੁੱਚੀ ਟੀਮ ਮੰਚ ਤੇ ਆ ਜੇ। ਗੁਰਤੇਜ ਸਿੰਘ ਪੁੱਤਰ ਗੁਰਦੇਵ ਸਿੰਘ।
ਮਲਕੀਤ।
ਸਾਥੀਆਂ ਨੂੰ ਬੇਨਤੀ ਕਿ ਥੋੜਾ ਪਿੱਛੇ ਪਿੱਛੇ ਰਹੋ ਸਰਪੰਚ ਸਾਹਿਬ, ਥੋੜਾ
ਇੱਧਰ ਨੂੰ ਰਹੋ ਜੀ, ਐ ਰਹੋ।
ਬਹਾਦਰ ਸਿੰਘ ਪੁੱਤਰ ਨਿਰੰਜਨ ਸਿੰਘ ਸ਼ਾਹਪੁਰ ਕਲਾਂ। ਜਰਨੈਲ ਸਿੰਘ। ਮੱਖਣ ਸਿੰਘ ਪੁੱਤਰ ਨਿਰੰਜਨ ਸਿੰਘ ਸ਼ਾਹਪੁਰ ਕਲਾਂ। ਆਤਮਾ ਸਿੰਘ ਪੁੱਤਰ ਹਰਮਿੰਦਰ ਸਿੰਘ।
ਪਰਮਾਤਮਾ ਸਿੰਘ ਪੁੱਤਰ ਹਰਮਿੰਦਰ ਸਿੰਘ ਸ਼ਾਹਪੁਰ ਕਲਾਂ। ਗੁਰਚਰਨ ਸਿੰਘ ਪੁੱਤਰ ਛੋਟਾ ਸਿੰਘ ਸ਼ਾਹਪੁਰ ਕਲਾਂ। ਅੰਮ੍ਰਿਤਪਾਲ ਸਿੰਘ ਪੁੱਤਰ ਗੁਰਨਾਮ ਸਿੰਘ। ਕੁਲਵੀਰ ਸਿੰਘ ਪੁੱਤਰ ਨਿਰੰਜਨ ਸਿੰਘ।
ਅੰਮ੍ਰਿਤਪਾਲ ਸਿੰਘ। ਕੁਲਵੀਰ ਸਿੰਘ।
ਭੁਪਿੰਦਰ ਸਿੰਘ ਪੁੱਤਰ ਨਿਰੰਜਨ ਸਿੰਘ।
ਭੁਪਿੰਦਰ ਸਿੰਘ। ਕੋਈ ਗੱਲ ਨਹੀਂ।
ਇਸ ਤੋਂ ਬਾਅਦ ਪਿੰਡ ਤੋਲਾਵਾਲ ਦੀ ਸਾਡੀ ਸਰਪੰਚ ਸਾਹਿਬ ਤੇ ਸਮੁੱਚੀ ਟੀਮ ਆ ਜਾਣ। ਸਭ ਤੋਂ ਪਹਿਲਾਂ ਜਿੰਨਾ ਵੀ ਕਿਸਾਨ ਭਰਾਵਾਂ ਨੂੰ ਜਿਹੜੇ ਖਰਾਬੇ ਦੇ ਜਿਹੜੇ ਹੈਗੇ ਨੇ ਅਲਾਟਮੈਂਟ ਲੈਟਰ ਮਿਲ ਚੁੱਕੇ ਨੇ, ਉਹ ਬੈਠ ਜਾਣ ਤੇ ਉਹ ਸਾਰਿਆਂ ਨੂੰ ਸਾਂਝੀ ਫੋਟੋ।
ਜਿਨ੍ਹਾਂ ਨੇ ਲੈ ਲਏ ਸਾਈਡ
ਇਸ ਤੋਂ ਬਾਅਦ ਤੋਲਾਵਾਲ ਤੋਂ ਪ੍ਰਵਿੰਦਰ ਸਿੰਘ ਪੁੱਤਰ ਜਗਸੀਰ ਸਿੰਘ, ਭਿੰਦਰ ਸਿੰਘ ਪੁੱਤਰ ਭੂਰਾ ਸਿੰਘ, ਪ੍ਰਗਟ ਸਿੰਘ, ਪ੍ਰਗਟ ਸਿੰਘ ਪੁੱਤਰ ਲੱਖਾ ਸਿੰਘ। ਇਸ ਤੋਂ ਬਾਅਦ ਬੀਰ ਕਲਾਂ ਦੇ ਸਾਡੇ ਸਰਪੰਚ ਸਾਹਿਬ ਤੇ ਸਮੁੱਚੀ ਟੀਮ ਸਾਡੀ ਮੰਚ ਦੇ ਨੇੜੇ ਆ ਜਾਣ। ਕਰਮਜੀਤ ਸਿੰਘ ਪੁੱਤਰ ਨੰਦ ਸਿੰਘ ਬੀਰ ਕਲਾਂ।
ਕਰਮਜੀਤ ਸਿੰਘ।
ਗੁਰਮੇਲ ਸਿੰਘ ਪੁੱਤਰ ਹਰੀ ਸਿੰਘ ਵੀਰ ਕਲਾਂ। ਕੌਰ ਸਿੰਘ ਪੁੱਤਰ ਸੁਖਦੇਵ ਸਿੰਘ ਵੀਰ ਕਲਾਂ। ਨਿੱਕਾ ਸਿੰਘ ਪੁੱਤਰ ਲਾਭ ਸਿੰਘ ਵੀਰ ਕਲਾਂ। ਸਤਗੁਰ ਸਿੰਘ ਪੁੱਤਰ ਨੰਦ ਸਿੰਘ ਵੀਰ ਕਲਾਂ।
ਨਿੱਕਾ ਸਿੰਘ, ਨਿੱਕਾ ਸਿੰਘ ਦਾ ਕੋਈ ਕਜ਼ਨ ਹੈਗਾ, ਬ੍ਰਦਰ ਉਹਦਾ?
ਸਤਪਾਲ ਸਿੰਘ ਪੁੱਤਰ ਲਾਭ ਸਿੰਘ ਵੀਰ ਕਲਾਂ। ਚੀਮਾ ਤੋਂ ਦਰਸ਼ਨ ਸਿੰਘ ਚੀਮਾ ਦੇ ਸਾਡੇ ਬੀਰਬਲ ਜੀ, ਸਮੁੱਚੀ ਟੀਮ ਸਾਰੇ ਆ ਜਾਣ। ਦਰਸ਼ਨ ਸਿੰਘ ਪੁੱਤਰ ਮੁਖਤਿਆਰ ਸਿੰਘ ਚੀਮਾ। ਦਰਸ਼ਨ ਸਿੰਘ ਪੁੱਤਰ ਮੁਖਤਿਆਰ ਸਿੰਘ ਚੀਮਾ। ਗੁਰਪ੍ਰੀਤ ਸਿੰਘ ਪੁੱਤਰ ਚਰਨਜੀਤ ਸਿੰਘ।
ਸਤਨਾਮ ਸਿੰਘ ਪੁੱਤਰ ਹਰਦਿਆਲ ਸਿੰਘ, ਛੱਜੂ ਸਿੰਘ ਪੁੱਤਰ ਹਰਦਿਆਲ ਸਿੰਘ ਚੀਮਾ, ਗੁਰਪਿਆਰ ਸਿੰਘ ਪੁੱਤਰ ਸੁਖਦੇਵ ਸਿੰਘ ਚੀਮਾ, ਜਸਵੀਰ ਸਿੰਘ ਪੁੱਤਰ ਹਰਦੇਵ ਸਿੰਘ ਚੀਮਾ, ਜਗਸੀਰ ਸਿੰਘ ਪੁੱਤਰ ਹਰਦੇਵ ਸਿੰਘ ਚੀਮਾ, ਸੁਖਪਾਲ ਸਿੰਘ ਪੁੱਤਰ ਅਮਰੀਕ ਸਿੰਘ ਚੀਮਾ, ਮੇਲਾ ਸਿੰਘ ਪੁੱਤਰ ਸੁਰਜੀਤ ਸਿੰਘ ਚੀਮਾ। ਦੋ ਚੈੱਕ ਮਨਜ਼ੂਰੀ ਪੱਤਰ ਸ਼ੇਰੋਂ ਦੇ ਹੋਰ ਨੇ ਜੀ। ਚਰਨਜੀਤ ਸਿੰਘ ਪੁੱਤਰ ਸੰਤ ਸਿੰਘ, ਸ਼ੇਰੋਂ ਦੀ ਟੀਮ ਜੇ ਆਵਾਜ਼ ਸੁਣਦੀ ਹੋਵੇ। ਸ਼ੇਰੋਂ। ਗੁਰਪਾਲ ਸਿੰਘ ਤੇ ਗੁਰਲਾਲ ਸਿੰਘ ਜੀ ਸ਼ੇਰੋਂ ਤੋਂ।
ਐਂ ਖਿੱਚੀ ਜਾਂਦੀ ਫੋਟੋ ਇੱਥੋਂ ਇੰਨੇ ਐਂਗਲ ਤੋਂ, ਪੂਰੇ ਪੈਰ ਨਹੀਂ ਲੈਣੇ ਚਾਹੀਦੇ। ਹਾਂ, ਠੀਕ ਸਿੱਖੋ ਰਹਿ।
ਇੱਕ ਵਾਰ ਜਿੰਨੇ ਵੀ ਸਾਥੀਆਂ ਨੂੰ ਜਿਹੜਾ ਹੈਗਾ ਸੈਂਕਸ਼ਨ ਲੈਟਰ ਮਿਲੇ ਨੇ, ਉਹ ਇੱਕ ਵਾਰ ਅੱਗੇ ਆ ਜਾਣ ਤਾਂ ਜੋ ਮਾਨਯੋਗ ਮੰਤਰੀ ਜੀ ਨਾਲ ਸਾਂਝੀ ਫੋਟੋ ਕਰਵਾਈ ਜਾ ਸਕੇ। ਜਿੰਨੇ ਵੀ ਲਾਭਪਾਤਰੀ ਨੇ ਕਿਸਾਨ ਭਰਾ ਸਾਡੇ ਉਹ।
ਸੋ ਦੱਸਦੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਹੀ ਲੋਕਾਂ ਦੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਅਨੇਕਾਂ ਵਾਅਦੇ ਕੀਤੇ ਗਏ ਸੀ, ਉਸ ਤੋਂ ਬਾਅਦ ਹੁਣ ਲਗਾਤਾਰ ਇੱਕ ਇੱਕ ਕਰਕੇ ਜਿੱਥੇ ਵਾਅਦਾ ਪੂਰਾ ਕੀਤਾ ਜਾ ਰਿਹਾ, ਪਰ ਉੱਥੇ ਹੀ ਜੇਕਰ ਕੋਈ ਅਜਿਹੀ ਆਫਤ ਆ ਜਾਂਦੀ ਆ ਤਾਂ ਉੱਥੇ ਵੀ ਪੰਜਾਬ ਸਰਕਾਰ ਇਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਉਹਨਾਂ ਦੇ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। Bureau report, Azad Soch.